ਲੋਕਾਂ ਨੂੰ ਕੀ ਰਾਏ ਦੇਣਾ ਚਾਹੋਗੇ, ਜੇਕਰ ਇਦਾਂ ਦਾ ਸਾਇਰਨ ਸੁਣਦਾ ਤਾਂ ਉਹਨਾਂ ਨੂੰ ਸਭ ਤੋਂ ਪਹਿਲਾਂ ਕਿਹੜਾ ਕੰਮ ਕਰਨਾ ਚਾਹੀਦਾ?
ਸਾਇਰਨ ਸੁਣਨ ਸੁਣਨ ਤੇ ਸਾਰਿਆਂ ਨਾਲੋਂ ਪਹਿਲਾਂ ਲੋਕਾਂ ਨੂੰ ਇਹ ਚਾਹੀਦਾ ਕਿ ਘਰ ਦੇ ਵਿੱਚ ਕੋਈ ਸੇਫ ਜਿਹੜਾ ਕਮਰਾ ਤੁਹਾਡਾ, ਜਿਹਦੇ ਵਿੱਚ ਕੋਈ ਖਿੜਕੀਆਂ ਦਰਵਾਜ਼ੇ, ਖਿੜਕੀਆਂ ਨਹੀਂ ਹੈਗੀਆਂ, ਦਰਵਾਜ਼ੇ ਸੌਰੀ ਮੈਂ ਕਹਤਾ, ਖਿੜਕੀਆਂ ਨਹੀਂ ਹੈਗੀਆਂ, ਉਸ ਰੂਮ ਦੇ ਵਿੱਚ ਜਾਓ। ਜੇ ਤੁਸੀਂ ਵੱਡੀਆਂ ਬਿਲਡਿੰਗਾਂ ਦੇ ਵਿੱਚ ਹੈ ਤਾਂ ਬਿਲ- ਬਿਲਡਿੰਗਾਂ ਚੋਂ ਬਾਹਰ ਨਿਕਲ ਕੇ ਦਰਖਤਾਂ ਦੇ ਨੀਚੇ ਆ ਕੇ ਲੇਟ ਅ, ਸਿੱਧੇ ਲੇਟ ਜਾਓ ਤੇ ਕਿਤੇ ਗਲਤ ਅਫਵਾਹ ਦੇ ਵਿੱਚ ਨਾ ਪਾਓ ਤੇ ਜਿਹੜੀ ਅ, ਸਰਕਾਰੀ ਤੰਤਰ ਆ ਉਹਦੇ ਦੁਆਰਾ ਦਿੱਤੀ ਗਈ ਇਨਫੋਰਮੇਸ਼ਨ ਤੇ ਹੀ ਯਕੀਨ ਕਰੋ, ਅਫਵਾਹਾਂ ਪਿੱਛੇ ਨਾ ਜਾਓ।
ਸਰ, ਫਾਇਰ ਬ੍ਰਿਗੇਡ ਦੀ ਪਰਫਾਰਮੈਂਸ ਤਾਂ ਹਮੇਸ਼ਾ ਭਰਪੂਰ ਰਹਿੰਦੀ ਹੈ। ਤੁਸੀਂ ਸਾਰਿਆਂ ਨੇ ਅੱਜ ਤੱਕ ਦੇਖਿਆ ਹੋਗਾ, ਫਾਇਰ ਬ੍ਰਿਗੇਡ ਹਮੇਸ਼ਾ ਫਰੰਟ ਵਾਰੀਅਰ ਬਣ ਕੇ ਕੰਮ ਕਰਦਾ ਹੈ। ਮ- ਮੈਨੂੰ ਮੇਰੀ ਟੀਮ ਤੇ ਪੂਰਾ ਵਿਸ਼ਵਾਸ ਹੈ ਤੇ ਉਹਨਾਂ ਤੇ ਪੂਰਾ ਮਾਣ ਵੀ ਹੈ। ਤਾਂ ਜਦ ਵੀ ਕਦੇ ਅੱਗ ਦੀ ਘਟਨਾ ਵਾਪਰਦੀ ਹੈ ਤਾਂ ਉੱਥੇ ਅਸੀਂ ਫਸਟ ਪਹੁੰਚ ਕੇ ਅੱਗ ਬੁਝਾਉਣ ਦਾ ਕੰਮ ਸ਼ੁਰੂ ਕਰਦੇ ਤਾਂ ਛੇਤੀ ਤੋਂ ਛੇਤੀ ਉੱਤੇ ਕਾਬੂ ਪਾਉਣ ਦੀ ਕੋਸ਼ਿਸ਼ ਕਰਦੇ ਹਾਂ।
ਜੀ ਸਰ, ਟਾਈਮ ਦੀ ਜੇਕਰ ਗੱਲ ਕਰੀਏ ਜੀ, ਕੋਈ ਟਾਈਮ ਬਾਉਂਡ ਵੀ ਹੁੰਦਾ ਕਿ ਜੇਕਰ ਪੰਜ ਕਿਲੋਮੀਟਰ ਦੇ ਦਾਇਰੇ 'ਚ ਕੋਈ ਅੱਗ ਲੱਗੀ ਆ ਤਾਂ ਕਿੰਨੇ ਟਾਈਮ 'ਚ ਪਹੁੰਚਣਾ?
ਸਰ ਦੇਖੋ, ਸਾਡਾ ਦੋ ਮਿੰਟ ਦੇ ਅੰਦਰ ਜੋ ਸਾਡੇ ਸਟੈਂਡਿੰਗ ਰੂਲ ਬੋਲਦੇ ਨੇ, ਦੋ ਮਿੰਟ ਦੇ ਅੰਦਰ ਸਾਡਾ ਟਰਨ ਆਊਟ ਟਾਈਮ ਹੁੰਦਾ ਕਿ ਜੇ ਸਾਨੂੰ ਫੋਨ ਕਾਲ ਰਿਸੀਵ ਹੋਈ ਹੈ ਤਾਂ ਉਹਦੇ ਨੀਅਰੈਸਟ ਫਾਇਰ ਦੋ ਤੋਂ ਤਿੰਨ ਮਿੰਟ ਦੇ ਅੰਦਰ ਅਸੀਂ ਫਾਇਰ ਟੈਂਡਰ ਸਟੇਸ਼ਨ ਤੋਂ ਬਾਹਰ ਕਰ ਦਈਦਾ ਕਿ ਸਪੌਟ ਤੇ ਪਹੁੰਚ ਸਕੇ। ਬਾਕੀ ਤੁਹਾਨੂੰ ਪਤਾ ਹੈ ਟ੍ਰੈਫਿਕ ਇੱਕ ਮੇਨ ਰੀਜ਼ਨ ਬਣਦਾ ਹੈ ਕਿ ਜਿਹਦੇ ਕਰਕੇ ਕਈ ਵਾਰ ਡਿਲੇ ਵੀ ਹੋ ਜਾਂਦਾ, ਬਟ ਸਾਡੀ ਕੋਸ਼ਿਸ਼ ਹੁੰਦੀ ਹੈ ਅਸੀਂ ਜਿੰਨੀ ਛੇਤੀ ਤੋਂ ਛੇਤੀ ਸਪੌਟ ਤੇ ਪਹੁੰਚ ਸਕੀਏ, ਉਨੀ ਛੇਤੀ ਤੋਂ ਛੇਤੀ ਪਹੁੰਚਦੇ ਹਾਂ।
ਜੀ।
ਸਾਨੂੰ ਇੱਥੇ ਕਾਲ ਮਿਲੀ ਸੀ ਕਿ ਬਿਲਡਿੰਗ ਦੇ ਵਿੱਚ ਅੱਗ ਲੱਗ ਚੁੱਕੀ ਹੈ ਤੇ ਅੰਦਰ ਲੋਕੀ ਫਸੇ ਹੋਏ ਨੇ, ਤਾਂ ਫਾਇਰ ਬ੍ਰਿਗੇਡ ਡਿਪਾਰਟਮੈਂਟ ਦੇ ਫਸਟ ਰਿਸਪੌਂਡਰ ਬਣਦੇ ਹੋਏ ਇੱਥੇ ਅੱਗੇ ਪਹੁੰਚ ਕੇ ਸਿਵਲ ਡਿਫੈਂਸ ਨਾਲ ਤਾਂ ਐਨਡੀਆਰਐਫ ਦੇ ਨਾਲ ਕੰਮ ਕਰਦੇ ਹੋਏ ਅਸੀਂ ਆਪਣੀ ਅੱਗ ਬੁਝਾਈ, ਨਾਲ ਰੈਸਕਿਊ ਕਰਕੇ ਜਿਹੜੇ ਲੋਕ ਅੰਦਰ ਫਸੇ ਸੀ ਉਹਨਾਂ ਨੂੰ ਕੱਢ ਕੇ ਹਸਪੀਟਲ ਭੇਜਿਆ।
ਲੋਕਾਂ ਨੂੰ ਕੀ ਰਾਏ ਦੇਣਾ ਚਾਹੋਗੇ, ਜੇਕਰ ਇਦਾਂ ਦਾ ਸਾਇਰਨ ਸੁਣਦਾ ਤਾਂ ਉਹਨਾਂ ਨੂੰ ਸਭ ਤੋਂ ਪਹਿਲਾਂ ਕਿਹੜਾ ਕੰਮ ਕਰਨਾ ਚਾਹੀਦਾ?
ਸਾਇਰਨ ਸੁਣਨ ਸੁਣਨ ਤੇ ਸਾਰਿਆਂ ਨਾਲੋਂ ਪਹਿਲਾਂ ਲੋਕਾਂ ਨੂੰ ਇਹ ਚਾਹੀਦਾ ਕਿ ਘਰ ਦੇ ਵਿੱਚ ਕੋਈ ਸੇਫ ਜਿਹੜਾ ਕਮਰਾ ਤੁਹਾਡਾ, ਜਿਹਦੇ ਵਿੱਚ ਕੋਈ ਖਿੜਕੀਆਂ ਦਰਵਾਜ਼ੇ, ਖਿੜਕੀਆਂ ਨਹੀਂ ਹੈਗੀਆਂ, ਦਰਵਾਜ਼ੇ ਸੌਰੀ ਮੈਂ ਕਹਤਾ, ਖਿੜਕੀਆਂ ਨਹੀਂ ਹੈਗੀਆਂ, ਉਸ ਰੂਮ ਦੇ ਵਿੱਚ ਜਾਓ। ਜੇ ਤੁਸੀਂ ਵੱਡੀਆਂ ਬਿਲਡਿੰਗਾਂ ਦੇ ਵਿੱਚ ਹੈ ਤਾਂ ਬਿਲ- ਬਿਲਡਿੰਗਾਂ ਚੋਂ ਬਾਹਰ ਨਿਕਲ ਕੇ ਦਰਖਤਾਂ ਦੇ ਨੀਚੇ ਆ ਕੇ ਲੇਟ ਅ, ਸਿੱਧੇ ਲੇਟ ਜਾਓ ਤੇ ਕਿਤੇ ਗਲਤ ਅਫਵਾਹ ਦੇ ਵਿੱਚ ਨਾ ਪਾਓ ਤੇ ਜਿਹੜੀ ਅ, ਸਰਕਾਰੀ ਤੰਤਰ ਆ ਉਹਦੇ ਦੁਆਰਾ ਦਿੱਤੀ ਗਈ ਇਨਫੋਰਮੇਸ਼ਨ ਤੇ ਹੀ ਯਕੀਨ ਕਰੋ, ਅਫਵਾਹਾਂ ਪਿੱਛੇ ਨਾ ਜਾਓ।
ਸਰ, ਫਾਇਰ ਬ੍ਰਿਗੇਡ ਦੀ ਪਰਫਾਰਮੈਂਸ ਤਾਂ ਹਮੇਸ਼ਾ ਭਰਪੂਰ ਰਹਿੰਦੀ ਹੈ। ਤੁਸੀਂ ਸਾਰਿਆਂ ਨੇ ਅੱਜ ਤੱਕ ਦੇਖਿਆ ਹੋਗਾ, ਫਾਇਰ ਬ੍ਰਿਗੇਡ ਹਮੇਸ਼ਾ ਫਰੰਟ ਵਾਰੀਅਰ ਬਣ ਕੇ ਕੰਮ ਕਰਦਾ ਹੈ। ਮ- ਮੈਨੂੰ ਮੇਰੀ ਟੀਮ ਤੇ ਪੂਰਾ ਵਿਸ਼ਵਾਸ ਹੈ ਤੇ ਉਹਨਾਂ ਤੇ ਪੂਰਾ ਮਾਣ ਵੀ ਹੈ। ਤਾਂ ਜਦ ਵੀ ਕਦੇ ਅੱਗ ਦੀ ਘਟਨਾ ਵਾਪਰਦੀ ਹੈ ਤਾਂ ਉੱਥੇ ਅਸੀਂ ਫਸਟ ਪਹੁੰਚ ਕੇ ਅੱਗ ਬੁਝਾਉਣ ਦਾ ਕੰਮ ਸ਼ੁਰੂ ਕਰਦੇ ਤਾਂ ਛੇਤੀ ਤੋਂ ਛੇਤੀ ਉੱਤੇ ਕਾਬੂ ਪਾਉਣ ਦੀ ਕੋਸ਼ਿਸ਼ ਕਰਦੇ ਹਾਂ।
ਜੀ ਸਰ, ਟਾਈਮ ਦੀ ਜੇਕਰ ਗੱਲ ਕਰੀਏ ਜੀ, ਕੋਈ ਟਾਈਮ ਬਾਉਂਡ ਵੀ ਹੁੰਦਾ ਕਿ ਜੇਕਰ ਪੰਜ ਕਿਲੋਮੀਟਰ ਦੇ ਦਾਇਰੇ 'ਚ ਕੋਈ ਅੱਗ ਲੱਗੀ ਆ ਤਾਂ ਕਿੰਨੇ ਟਾਈਮ 'ਚ ਪਹੁੰਚਣਾ?
ਸਰ ਦੇਖੋ, ਸਾਡਾ ਦੋ ਮਿੰਟ ਦੇ ਅੰਦਰ ਜੋ ਸਾਡੇ ਸਟੈਂਡਿੰਗ ਰੂਲ ਬੋਲਦੇ ਨੇ, ਦੋ ਮਿੰਟ ਦੇ ਅੰਦਰ ਸਾਡਾ ਟਰਨ ਆਊਟ ਟਾਈਮ ਹੁੰਦਾ ਕਿ ਜੇ ਸਾਨੂੰ ਫੋਨ ਕਾਲ ਰਿਸੀਵ ਹੋਈ ਹੈ ਤਾਂ ਉਹਦੇ ਨੀਅਰੈਸਟ ਫਾਇਰ ਦੋ ਤੋਂ ਤਿੰਨ ਮਿੰਟ ਦੇ ਅੰਦਰ ਅਸੀਂ ਫਾਇਰ ਟੈਂਡਰ ਸਟੇਸ਼ਨ ਤੋਂ ਬਾਹਰ ਕਰ ਦਈਦਾ ਕਿ ਸਪੌਟ ਤੇ ਪਹੁੰਚ ਸਕੇ।
ਜੀ
ਬਾਕੀ ਤੁਹਾਨੂੰ ਪਤਾ ਹੈ ਟ੍ਰੈਫਿਕ ਇੱਕ ਮੇਨ ਰੀਜ਼ਨ ਬਣਦਾ ਹੈ ਕਿ ਜਿਹਦੇ ਕਰਕੇ ਕਈ ਵਾਰ ਡਿਲੇ ਵੀ ਹੋ ਜਾਂਦਾ, ਬਟ ਸਾਡੀ ਕੋਸ਼ਿਸ਼ ਹੁੰਦੀ ਹੈ ਅਸੀਂ ਜਿੰਨੀ ਛੇਤੀ ਤੋਂ ਛੇਤੀ ਸਪੌਟ ਤੇ ਪਹੁੰਚ ਸਕੀਏ, ਉਨੀ ਛੇਤੀ ਤੋਂ ਛੇਤੀ ਪਹੁੰਚਦੇ ਹਾਂ।
ਜੀ।
ਸਾਨੂੰ ਇੱਥੇ ਕਾਲ ਮਿਲੀ ਸੀ ਕਿ ਬਿਲਡਿੰਗ ਦੇ ਵਿੱਚ ਅੱਗ ਲੱਗ ਚੁੱਕੀ ਹੈ ਤੇ ਅੰਦਰ ਲੋਕੀ ਫਸੇ ਹੋਏ ਨੇ, ਤਾਂ ਫਾਇਰ ਬ੍ਰਿਗੇਡ ਡਿਪਾਰਟਮੈਂਟ ਦੇ ਫਸਟ ਰਿਸਪੌਂਡਰ ਬਣਦੇ ਹੋਏ ਇੱਥੇ ਅੱਗੇ ਪਹੁੰਚ ਕੇ ਸਿਵਲ ਡਿਫੈਂਸ ਨਾਲ ਤਾਂ ਐਨਡੀਆਰਐਫ ਦੇ ਨਾਲ ਕੰਮ ਕਰਦੇ ਹੋਏ ਅਸੀਂ ਆਪਣੀ ਅੱਗ ਬੁਝਾਈ, ਨਾਲ ਰੈਸਕਿਊ ਕਰਕੇ ਜਿਹੜੇ ਲੋਕ ਅੰਦਰ ਫਸੇ ਸੀ ਉਹਨਾਂ ਨੂੰ ਕੱਢ ਕੇ ਹਸਪੀਟਲ ਭੇਜਿਆ।